ਸਾਡੇ ਅੰਦਰ ਜਿਹੜੀ ਆਤਮਾ ਹੈ, ਉਹ ਪੁਰਸ਼ ਅੰਦਰ ਵੀ ਤੇ ਔਰਤ ਅੰਦਰ ਵੀ ਉਹ ਇੱਕ ਕੰਨਿਆ ਦਾ ਰੂਪ ਹੈ ਤੇ ਸਾਡੀ ਆਤਮਾ ਨੇ ਪਰਮਾਤਮਾ ਨਾਲ ਜੁੜਨਾ। ਇੱਥੇ ਤੱਕ ਵੀ ਬਾਣੀ ਵਿੱਚ ਜਦੋਂ ਮਨਮੁਖ ਤੇ ਗੁਰਮੁਖ ਦਾ ਨਿਰਣਾ ਕੀਤਾ ਗਿਆ ਤੇ ਸਤਿਗੁਰੂ ਜੀ ਬਕਾਇਦਾ ਇਸ ਗੱਲ ਦਾ ਉੱਥੇ ਅੰਤਰ ਦੱਸਦੇ ਨੇ ਕਿ ਮਨਮੁਖ ਦੇਹੀ ਭਰਮ ਪਧਾਰੋ। ਇਹ ਦੇਹੀ, ਇਹ ਕਾਇਆ, ਇਹ ਸਰੀਰ ਮਨਮੁਖ ਕੋਲ ਵੀ ਹੈ, ਪਰ ਮਨਮੁਖ ਦੀ ਦੇਹੀ ਵਹਿਮਾਂ ਭਰਮਾਂ ਦੇ ਹਵਾਲੇ ਹੈ, ਵਹਿਮਾਂ ਭਰਮਾਂ ਨਾਲ ਵਿਆਹੀ ਹੋਈ ਹੈ। ਮਨਮੁਖ ਦੀ ਦੇਹੀ ਦਾ ਖਸਮ, ਮਨਮੁਖ ਦੀ ਦੇਹੀ ਦਾ ਭਤਾਰ, ਪਤੀ ਕੰਤ ਵਹਿਮ ਭਰਮ ਨੇ, ਪਰ ਗੁਰਮੁਖ ਦੇਹੀ ਸ਼ਬਦ ਭਤਾਰੋ। ਜਿਹੜਾ ਗੁਰਮੁਖ ਹੈ, ਉਹਦੀ ਇਸ ਦੇਹੀ ਦਾ ਭਤਾਰ, ਉਹਦੀ ਇਸ ਦੇਹੀ ਦਾ ਮਾਲਕ, ਉਹਨੇ ਆਪਣੀ ਇਹ ਦੇਹੀ, ਆਪਣਾ ਇਹ ਜੀਵਨ ਗੁਰੂ ਦੇ ਹਵਾਲੇ ਕੀਤਾ। ਗੁਰੂ ਦਾ ਸ਼ਬਦ ਉਹਦੀ ਇਸ ਸਰੀਰ ਰੂਪੀ ਦੇਹੀ ਦਾ ਮਾਲਕ ਬਣਦਾ ਹੈ। ਦੋਵਾਂ ਦੇ ਵਿੱਚ ਅੰਤਰ ਦੱਸਦੇ ਨੇ ਸਤਿਗੁਰੂ ਜੀ। ਹੁਣ ਜਿਵੇਂ ਆਪਾਂ ਕੰਨਿਆ ਨੂੰ ਰੋਜ਼ ਇਹ ਸਿੱਖਿਆ ਦਿੰਦੇ ਹਾਂ, ਇਸੇ ਤਰ੍ਹਾਂ ਭਾਈ ਗੁਰਦਾਸ ਜੀ ਕਹਿੰਦੇ ਨੇ, ਮਨੁੱਖ ਮਾਤ ਲੋਕ ਪੇਕੇ ਘਰ ਵਿੱਚ ਰਹਿ ਕੇ ਗੁਰੂ ਦੇ ਦਰ ਤੇ ਪ੍ਰਵਾਨ ਹੋਵੇ, ਇਹਦਾ ਗੁਰੂ ਦੇ ਦਰ ਤੇ ਸਤਿਕਾਰ ਹੋਵੇ, ਸੱਚਮੁੱਚ ਇਹਨੂੰ ਵੀ ਉਸ ਕੰਨਿਆ ਵਾਂਗ ਆਪਣੀ ਜ਼ਿੰਦਗੀ ਦੇ ਵਿੱਚੋਂ ਕੁਚੱਜਪੁਣਾ ਤਿਆਗ ਕੇ ਇਹਦੀ ਆਤਮਾ ਸੁਚੱਜੀ ਬਣ ਸਕੇ। ਸਤਿਗੁਰਾਂ ਨੇ gurbani ਦੇ ਵਿੱਚ ਕੁਚੱਜੀ ਤੇ ਸੁਚੱਜੀ ਗੁਣਵੰਤੀ ਜਿਹੜੇ ਸਿਰਲੇਖ ਨੇ ਉਹ ਵਰਤੇ ਨੇ ਤੇ ਸਿੱਖਿਆ ਸਾਡੀ ਆਤਮਾ ਨੂੰ ਬਖਸ਼ਿਸ਼ ਕੀਤੀ ਹੈ। ਭਾਈ ਗੁਰਦਾਸ ਜੀ ਸਿੱਖਿਆ ਦਿੰਦੇ ਨੇ ਕਿ ਜਦੋਂ ਘਰ ਵਿੱਚ ਬੱਚੀ ਦਾ ਵਿਆਹ ਹੋਵੇ, ਇਹਦੇ ਤੋਂ ਸਿੱਖਿਆ ਲਓ। ਨਹਿਰ ਕੁਆਰ ਕੰਨਿਆ ਲਾਡਲੀ ਕੈ ਮਾਨੀਅਤ, ਵਿਆਹੇ ਸਸੁਰਾਰ ਜਾਏ ਗੁਣਨ ਕੈ ਮਾਨੀਅਤ। ਨਹਿਰ ਕਹਿੰਦੇ ਨੇ ਪੇਕੇ ਘਰ ਨੂੰ, ਵੀ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਸਾਡੇ ਘਰ ਜਦੋਂ ਧੀ ਜਨਮ ਲੈਂਦੀ, ਦਾਦਕਿਆਂ ਵੱਲੋਂ, ਨਾਨਕਿਆਂ ਵੱਲੋਂ ਉਹਨੂੰ ਬੜੇ ਲਾਡ ਲਡਾਏ ਜਾਂਦੇ। ਬੇਬੇ ਨਾਨਕੀ ਦਾ ਜਨਮ ਉਹਨਾਂ ਦੇ ਨਾਨਕੇ ਪਿਤਾ ਕਾਲੂ ਜੀ ਦੇ ਸਹੁਰੇ ਪਰਿਵਾਰ ਘਰ, ਮਾਤਾ ਤ੍ਰਿਪਤਾ ਜੀ ਦਾ ਪੇਕਾ ਘਰ ਪਿੰਡ ਚਾਹਲ, ਉੱਥੇ ਉਹਨਾਂ ਦਾ ਜਨਮ ਹੋਇਆ ਤੇ ਨਾਨਕਿਆਂ ਦੀ ਇੰਨੀ ਲਾਡਲੀ ਸੀ ਕਿ ਉਹਨਾਂ ਦਾ ਨਾਮਕਰਨ ਹੀ ਨਾਨਕੀ ਕੀਤਾ ਗਿਆ ਵੀ ਜਿਹੜੀ ਨਾਨਕਿਆਂ ਵਿੱਚ ਪੈਦਾ ਹੋਈ ਹੈ ਤੇ ਨਾਨਕਿਆਂ ਦੀ ਲਾਡਲੀ। ਭਾਈ ਗੁਰਦਾਸ ਜੀ ਕਹਿੰਦੇ ਨੇ, ਪੇਵਕੜੈ ਕਰ ਲਾਡਲੀ, ਮਾਊ ਪੀਊ ਖਰੀ ਪਿਆਰੀ, ਵਿੱਚ ਭਰਾਵਾਂ ਭੈਣੜੀ, ਦਾਦਕ ਸਾਦਕ ਸਾ ਪਰਵਾਰੀ। ਲੱਖ ਖਰਚ ਵਿਆਹੀਐ ਗਹਿਣੇ ਦਾਜ ਸਾਜ ਅਤ ਭਾਰੀ। ਸੁਖ ਮਾਣੇ ਤਿਰ ਸੇਜੜੀ, ਛੱਤੀ ਭੋਜਨ ਸਦਾ ਸਿੰਗਾਰੀ। ਸਹੁਰੜੈ ਘਰ ਮੰਨੀਅਨ, ਸਨਖਤੀ ਪਰਵਾਰ ਸੁਧਾਰੀ। ਲੋਕ ਵੇਦ ਗੁਣ ਗਿਆਨ ਵਿੱਚ ਅਰਧ ਸ਼ਰੀਰੀ ਮੋਖ ਦਵਾਰੀ। ਗੁਰਮੁਖ ਸੁਖ ਫਲ ਨਿਹਚੋ ਨਾਰੀ।